ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਦਿਨ, ਨਵੇਂ ਵਲੌਗ ਦੇ ਵਿੱਚ। ਕੱਲ ਅੱਧੇ ਤੋਂ ਵੱਧ ਦਿਨ ਤਾਂ ਇਨਵਰਟਰ ਨਹੀਂ ਖਰਾਬ ਕਰਾਤਾ ਸੀਗਾ ਤੇ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਆਪਣੇ ਨਗਰ ਕੀਰਤਨ 'ਚ ਹਾਜ਼ਰੀ ਭਰੀ। ਤੇ ਅੱਜ ਸਵੇਰੇ ਜਲਦੀ ਮਿਸਤਰੀਆਂ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਅਸੀਂ ਅੱਜ ਕੰਮ ਤੇ ਆਵਾਂਗੇ, ਜਿਹੜਾ ਪੈਂਡਿੰਗ ਰਹਿੰਦਾ ਹੈਗਾ ਉਹ ਨਿਬੇੜ ਦਿਆਂਗੇ। ਤੇ ਬਾਕੀ ਇਹਨਾਂ ਦਾ ਪਤਾ ਵੀ ਨਹੀਂ ਹੈਗਾ, ਮੌਕੇ ਤੇ ਆ ਕੇ ਕੈਂਸਲ ਵੀ ਕਰ ਦਿੰਦੇ ਨੇ ਕਈ ਵਾਰੀ। ਤੇ ਜੇ ਮਿਸਤਰੀ ਆ ਗਏ ਤਾਂ ਆਪਣੇ ਕੋਲੇ ਅੱਧੀ ਕੁ ਬੋਰੀ ਸੀਮੈਂਟ ਦੀ ਹੈਗੀ ਆ, ਕਿਰਾਂ ਕੰਮ ਚਲਾ ਲੈਣਗੇ ਤੇ ਬਾਕੀ ਸੀਮੈਂਟ ਆਪਾਂ ਮੌਕੇ ਤੇ ਉਹਨਾਂ ਨੂੰ ਲਿਆ ਕੇ ਦੇ ਦਿਆਂਗੇ। ਬਾਈ ਚਾਂਸ ਮਿਸਤਰੀ ਨਾ ਵੀ ਆਏ ਤਾਂ ਆਪਣੇ ਕੋਲੇ ਡੇਲੀ ਰੂਟੀਨ ਦੇ ਕੰਮ ਪੈਂਡਿੰਗ ਪਏ ਨੇ, ਆਪਾਂ ਉਹ ਨਿਬੇੜ ਲਾਂਗੇ। ਤੇ ਉਦੋਂ ਪਹਿਲਾਂ ਮੈਂ ਜਾ ਕੇ ਛੇਤੀ ਦੁੱਧ ਪਾਇਆ ਆਵਾਂ ਤੇ ਫਿਰ ਆ ਕੇ ਦੇਖਦੇ ਆਂਗੇ ਅੱਜ ਦੇ ਦਿਨ ਦੀ ਕੀ ਦਿਨਚਰਿਆ ਹੋਣ ਵਾਲੀ ਹੈਗੀ। ਤੇ ਕੰਮ ਧੰਦੇ ਨਿਬੇੜ ਕੇ ਆਪਾਂ ਘਰੇ ਵਾਪਸ ਆ ਗਏ। ਪਹਿਲਾਂ ਸਵੇਰੇ ਹੋਰ ਕੰਮ ਧੰਦੇ ਕਰਨ ਦੀ ਵਿਉਂਤ ਸੀਗੀ ਤੇ ਬਾਅਦ ਦੇ ਵਿੱਚ ਮਿਸਤਰੀ ਹੋਰੇ ਆ ਗਏ। ਮਿਸਤਰੀਆਂ ਨੂੰ ਹੁਣ ਸੀਮੈਂਟ ਦੀ ਲੋੜ ਪੈ ਗਈ। ਆਪਣੇ ਕੋਲ ਅੱਧੀ ਕੁ ਬੋਰੀ ਸੀਮੈਂਟ ਦੀ ਪਈ ਸੀ, ਕੇਰਾਂ ਉਹਦੇ ਨਾਲ ਕੰਮ ਚਲਾ ਲਿਆ ਤੇ ਹੁਣ ਠੇਲੀ ਵਾਲੇ ਤੋਂ ਸੀਮੈਂਟ ਹੋਰ ਮੰਗਾਇਆ ਹੈਗਾ, ਉਹ ਲੈ ਕੇ ਚੱਲੂਗਾ ਹਲੇ, ਕਿਉਂਕਿ ਉਹ ਸਟੋਰ ਤੇ ਧਰੀ ਜਾਂਦਾ ਹੈਗਾ ਸੀਮੈਂਟ। ਤੇ ਇਹ ਤੋਂ ਬਾਅਦ ਫਿਰ ਬਾਕੀ ਕੰਮ ਚੱਲ ਪਊਗਾ। ਕੇਰਾਂ ਹੁਣ ਦੇਖਦੇ ਆਂਗੇ, ਨਹੀਂ ਫਿਰ ਹੋਰ ਕਿਸੇ ਕੰਮ ਨੂੰ ਹੱਥ ਪਾਵਾਂਗੇ। ਸੀਮੈਂਟ ਵਾਲੇ ਨੂੰ ਉਡੀਕੀ ਜਾਂਦੇ ਸੀਗੇ, ਸੀਮੈਂਟ ਤਾਂ ਆ ਗਿਆ ਸੀਗਾ ਪਰ ਰਾਹ ਦੇ ਵਿੱਚ ਰੇਹੜੀ ਖੜ੍ਹ ਗਈ, ਕਿਉਂਕਿ ਆਹ ਜਿਹੜਾ ਪਹੀ ਵਾਲਾ ਥਾਂ ਹੈਗਾ ਨਾ, ਇਹ ਕਿਸੇ ਦਾ ਆਪਦਾ ਵਾਹਣ ਆ ਗਿਆ ਤੇ ਇਹ ਵਾਹਣ ਨੀਵਾਂ ਕਰੀ ਜਾਂਦੇ ਨੇ। ਇੱਥੋਂ ਇਹਨਾਂ ਨੇ ਪਹੀ ਬਾਹਰ ਰੱਖੀ ਹੈਗੀ, ਮਿੱਟੀ ਚੱਕੀ ਜਾਂਦੇ ਨੇ ਵਾਹਣ ਵਿੱਚੋਂ। ਤੇ ਆਪਣਾ ਟਰੈਕਟਰ ਤਰਪਾਲ ਖੋਲ੍ਹ ਕੇ ਰੇੜਾ ਹੱਕਿਆ ਤੇ ਹੁਣ ਸਾਰਾ ਸੀਮੈਂਟ ਪਲਟੀ ਕਰਕੇ ਇੱਥੋਂ ਘਰੇ ਲੈ ਕੇ ਜਾਣਾ। ਘਰੇ ਸੀਮੈਂਟ ਹੈ ਨਹੀਂ ਸੀਗਾ, ਨਹੀਂ ਤਾਂ ਫਿਰ ਨਾਲ ਦੀ ਨਾਲ ਹੀ ਕੰਮ ਚੱਲੀ ਜਾਂਦਾ। ਥੋੜ੍ਹਾ ਜਿਹਾ ਸੀਗਾ, ਉਹਦੇ ਨਾਲ ਜਿੰਨਾ ਕੁ ਚੱਲਣਾ ਸੀ ਚਲਾ ਲਿਆ। ਹੁਣ ਹੋਰ ਸੀਮੈਂਟ ਆਇਆ ਹੈਗਾ। ਸੀਮੈਂਟ ਘਰੇ ਲਿਆ ਕੇ ਲਾਤਾ, ਰੇੜਾ ਖਾਲੀ ਕਰਤਾ ਤੇ ਉਧਰਲੇ ਪਰਲੇ ਪਾਸੇ ਤੂੜੀ ਵਾਲੇ ਦੇ ਵਿੱਚ ਸਾਰਾ ਸੀਮੈਂਟ ਧਰਤਾ। ਇੱਕ ਬੋਰੀ ਆਪਾਂ ਨੇ ਉੱਪਰ ਪਹੁੰਚਾਤੀ ਕਿਉਂਕਿ ਹੁਣ ਉਹਦੀ ਲੋੜ ਹੈਗੀ। ਤੇ ਰੇੜਾ ਵਿਹਲਾ ਹੋ ਗਿਆ, ਬਸ ਇਹ 'ਚ ਮਾੜਾ ਜਿਹਾ ਪਾਣੀ ਮਾਰ ਕੇ ਇੱਥੇ ਇਹਨੂੰ ਬਾਹਰੇ ਖੜਾ ਦਿਆਂਗੇ। ਤੇ ਟਰੈਕਟਰ ਦੀ ਬੈਟਰੀ ਲਾਉਣੀ ਹੈਗੀ, ਤੇ ਕਿਉਂਕਿ ਇਹ ਬੈਟਰੀ ਸੁੰਨ ਹੋਈ ਪਈ ਹੈਗੀ ਹੁਣ ਸਿਆਲ ਕਰਕੇ, ਇਹਨੂੰ ਸਟਾਰਟ ਕਰਦੇ ਨਹੀਂ ਹੈਗੇ, ਢੱਕ ਕੇ ਖੜਾਇਆ ਖੜਾ ਵੈਸੇ। ਹੁਣ ਟਰੈਕਟਰ ਦੀ ਲੋੜ ਨਹੀਂ ਪੈਂਦੀ, ਆਪਾਂ ਬੈਟਰੀ ਲਾ ਲਾਂਗੇ। ਲਾ ਕੇ ਬੈਟਰੀ ਤੇ ਇਹਨੂੰ ਇਨਵਰਟਰ ਦੇ ਨਾਲ ਤਾਂ ਚਾਰਜ ਹੋ ਜੂਗੀ ਇਹ, ਨਾਲੇ ਇਨਵਰਟਰ ਦਾ ਬੈਕਅਪ ਹੋਰ ਵੱਧ ਜੂਗਾ ਆਪਣਾ। ਜਦੋਂ ਲਾਈਟ ਭੱਜੀ ਤੋਂ ਬਾਅਦ ਇਨਵਰਟਰ ਚੱਲਦਾ ਹੈਗਾ, ਇਨਵਰਟਰ ਤਾਂ ਸਹੀ ਹੈਗਾ ਵੈਸੇ ਤੇ ਪਰ ਐਕਸਟਰਾ ਬੈਕਅਪ ਮਿਲ ਜਾਊਗਾ, ਨਾਲੇ ਬੈਟਰੀ ਚਾਰਜ ਰਹੂਗੀ ਆਪਣੀ। ਅੱਜ ਤਾਂ ਮਸਾਲੇ ਨੇ ਕੰਮ ਖਾਸਾ ਲੰਬਾ ਖਿੱਚਤਾ, ਨਹੀਂ ਤਾਂ ਹੁਣ ਕਿਹੜੇ ਵੇਲੇ ਦਾ ਜਿਹੜਾ ਮਾੜੇ ਮੋਟੇ ਟੁੱਟ ਭੱਜ ਆ ਉਹ ਨਿਬੜ ਗਈ ਹੁੰਦੀ। ਤੇ ਚਾਹ ਪਾਣੀ ਪੀ ਕੇ ਮਿਸਤਰੀ ਹੋਰੇ ਦੁਬਾਰੇ ਬੈਕ ਟੂ ਵਰਕ। ਤੇ ਆਹ ਪਰਨਾਲੇ ਦਾ ਕਾਇਆ ਕਲਪ ਕੀਤਾ ਥੋੜ੍ਹਾ ਜਿਹਾ, ਤੇ ਪੰਤਾਲਾ ਇਹ ਪਰਾਂ ਨੂੰ ਬਾਹਰ ਸੀਗਾ ਤੇ ਜ਼ਿਆਦਾ ਜਦੋਂ ਲੰਘਦੇ ਸੀਗੇ ਤੇ ਵਿੱਚ ਵੱਜਦਾ ਸੀਗਾ, ਤਕਰੀਬਨ ਅੱਧ 'ਚ ਸੀਗਾ ਇਹ, ਫੁੱਟ ਕੰਧ ਤੋਂ ਪਰਾਂ ਨੂੰ ਸੀਗਾ। ਤੇ ਇਹ ਪਾਸਾ ਬਦਲਦਾ, ਜਿਹੜਾ ਥੱਲੇ ਵਾਲੇ ਪਾਸੇ ਸੀ ਉੱਪਰ ਕਰਤਾ, ਪੈਪ ਉੱਪਰ ਵਾਲਾ ਨੀਚੇ ਕਰਤਾ, ਤੇ ਉਹ ਥੱਲੇ ਵਾਲੇ ਦੇ ਵਿੱਚ ਆਪਾਂ ਬਾਅਦ 'ਚ ਪੈਪ ਪਾ ਕੇ ਉਹਨੂੰ ਵਧਾ ਦਿਆਂਗੇ। ਤੇ ਕੇਰਾਂ ਹੁਣ ਆਈਂ ਇਹਨੂੰ ਪਲਾਸਟਰ ਵਗੈਰਾ ਇਧਰੋਂ ਹੋ ਜਾਊਗਾ। ਥੱਲੇ ਵਾਲਾ ਚਲ ਬਾਅਦ ਬਾਅਦ ਦਾ ਕੰਮ ਹੈਗਾ, ਜਿਹੜਾ ਆਹ ਹਿੱਸੇ ਦੇ ਵਿੱਚ ਪੈਪ ਪਾਉਣਾ ਹੈਗਾ, ਜਿਹੜਾ ਪਰਲੇ ਪਾਸੇ ਖਾਲ 'ਚ ਜਾਊਗਾ। ਟਰੈਕਟਰ ਤੇ ਲਿਫਾਫਾ ਚੜ੍ਹਾਤਾ ਤੇ ਕੇਰਾਂ ਮੀਂਹ ਕਣੀ ਤੋਂ ਇਹਦੀ ਬਚਤ ਹੋ ਗਈ। ਬੈਟਰੀ ਇਹਦੀ ਖੋਲੀ ਪਈ ਹੈ, ਇਹਨੂੰ ਵੀ ਆਪਾਂ ਚਾਰਜ ਤੇ ਲਾ ਦਈਏ। ਇਹ ਕੰਮ ਨਿਬੇੜ ਕੇ ਫਿਰ ਦੇਖਦੇ ਹਾਂ ਉੱਪਰ ਜਾ ਕੇ ਮਿਸਤਰੀ ਕੀ ਕਰੀ ਜਾਂਦੇ ਨੇ। ਮੌਕੇ ਦੀ ਮੌਕੇ ਪਤਾ ਲੱਗ ਗਿਆ, ਜਿਹੜੀ ਡਿਸ਼ ਵਾਲੀ ਤਾਰ ਹੈਗੀ ਉਹ ਪਾਈਪ ਦੇ ਜਮਾ ਵਿਚਾਲੇ ਆਈ ਜਾਂਦੀ ਸੀਗੀ ਤੇ ਮਿਸਤਰੀ ਨੇ ਕੱਢ ਕੇ ਪਾਈਪ ਵਿੱਚੋਂ ਤੇ ਦੁਬਾਰੇ ਉੱਤੋਂ ਦੀ ਘੁਮਾ ਕੇ ਕਰਤੀ। ਕੱਲ੍ਹ ਨੂੰ ਬਾਈ ਚਾਂਸ ਡਿਸ਼ ਵਾਲੀ ਤਾਰ ਖੋਲ੍ਹਣੀ ਵੀ ਪੈਣੀ ਹੈ, ਕਿਉਂਕਿ ਇਹ ਪਾਈਪ ਹੁਣ ਫਿਕਸ ਹੋ ਜੂ, ਫਿਰ ਨਿਕਲਣਾ ਨਹੀਂ ਹੈਗਾ, ਤੇ ਤਾਂ ਕਰਕੇ ਉੱਪਰ ਦੀ ਕਰਤੀ ਤਾਰ ਡਿਸ਼ ਵਾਲੀ ਇਹਦੇ। ਸੀਮੈਂਟ ਆ ਗਿਆ ਸੀਗਾ, ਮਸਾਲਾ ਬਣਾ ਕੇ ਝਾਰ ਕੇ ਭਿਉਂ ਕੇ ਰੱਖਤਾ, ਇਹਦੇ ਉੱਪਰਲੇ ਪਾਸੇ ਪਾਉਣਾ ਹੈਗਾ। ਪੰਜ ਚਾਰ ਬੱਠਲਾਂ ਦਾ ਮਸਾਲਾ ਰਹਿੰਦਾ ਹੈਗਾ ਹਲੇ ਪਾਉਣ ਵਾਲਾ। ਤੇ ਇੱਧਰ ਮਿਸਤਰੀ ਨੇ ਪਰਨਾਲੇ ਵਾਲਾ ਕੰਮ ਵੀ ਨਿਬੇੜਤਾ ਤੇ ਵਧੀਆ ਬਣਾ ਕੇ ਈ ਤੋਂ ਹਗਨੇ ਵਾਲਾ ਬਣਾ ਦਿਆ ਮਿਸਤਰੀ ਨੇ, ਵਧੀਆ ਖੁੱਲ੍ਹਾ ਬਣਾਤਾ, ਕਿਉਂਕਿ ਸਾਰਾ ਇਹ ਪਾਣੀ ਇਹਦੇ ਥਾਈਂ ਲੰਘਣਾ ਉੱਪਰਲੇ ਇੱਧਰਲੀ ਛੱਤ ਦਾ। ਤੇ ਹੁਣ ਪਰਲੇ ਪਾਸੇ ਉੱਧਰ ਜਿਹੜੇ ਪਰਨਾਲੇ ਡੰਗਰਾਂ ਵਾਲੇ ਪਾਸੇ ਲੱਗੇ ਹੋਏ ਨੇ, ਉਹਦਾ ਕੰਮ ਚਲਾ ਲਿਆ, ਕਿਉਂਕਿ ਉਹ ਵੀ ਇਹਦੇ ਵਾਂਗੂ ਕਰਨ ਵਾਲੇ ਰਹਿੰਦੇ ਨੇ। ਪਹਿਲਾਂ ਜਦੋਂ ਆਪਾਂ ਨੇ ਜੰਗਲਾ ਬਣਾਇਆ ਸੀਗਾ ਉਦੋਂ ਮਤਲਬ ਕੀਤਾ ਨਹੀਂ ਸੀਗਾ ਦੂਜੇ ਮਿਸਤਰੀ ਨੇ, ਹੁਣ ਇਹ ਤੋਂ ਕਰਵਾ ਰਿਹਾ ਮਿਸਤਰੀ ਤੋਂ। ਜਦੋਂ ਜੰਗਲਾ ਬਣਾਉਣ ਵਾਲੇ ਮਿਸਤਰੀ ਆਏ ਸੀਗੇ, ਅਸਲ ਕੰਮ ਉਹਨਾਂ ਦਾ ਸੀਗਾ ਇਹ ਪਰਨਾਲਿਆਂ ਦਾ, ਕਿਉਂਕਿ ਉਦੋਂ ਜਮਾਂ ਰੜਾ ਸੀਗਾ ਇੱਥੋਂ ਥਾਂ, ਇਕੱਲਾ ਉਸ ਬਨੇਰਾ ਸੀ, ਹਲਕੀਆਂ ਦੋ ਇੱਟਾਂ ਭੰਨ ਕੇ ਸੈੱਟ ਆ ਜਾਣਾ ਸੀਗਾ। ਤੇ ਬਾਅਦ ਦੇ ਵਿੱਚ ਤਾਂ ਟੱਕਰਾਂ ਹੀ ਹੁੰਦੀਆਂ ਨੇ, ਹੁਣ ਉਹ ਟੱਕਰਾਂ ਅਸੀਂ ਮਾਰ ਰਹੇ ਹੈਗੇ। ਹੌਲੀ ਹੌਲੀ ਲਾਈਨ ਤੇ ਆਈ ਗਿਆ, ਕਹਿੰਦਾ ਤਾਜ ਮਹਿਲ ਵਾਲਾ ਕੰਮ ਹੋਇਆ ਖੜਾ, ਮਿਸਤਰੀ ਹੱਥ ਵੜਾ ਕੇ ਖੜਾ ਛਡਾਊਗਾ, ਹਟਦਾ ਨਹੀਂ ਤੂੰ। ਪਰਨਾਲਿਆਂ ਤੇ ਨਿਰਾ ਮਾਰਨ ਤੋਂ ਬਾਅਦ ਤੇ ਮਿਸਤਰੀ ਨੇ ਹੁਣ ਕੰਧ ਦੇ ਉੱਤੇ ਵੀ ਨਿਰਾ ਮਾਰਤਾ, ਕਿਉਂਕਿ ਤੇ ਪਲਾਸਟਰ ਕੀਤਾ ਸੀਗਾ ਅੱਜ। ਪਹਿਲਾਂ ਇਹ ਐਂ ਛੱਡੀ ਪਈ ਸੀਗੀ, ਇਹਦੇ ਵੇਲਾਂ ਆਈਆਂ ਦਿਸਦੀਆਂ ਬੁਰੀਆਂ ਲੱਗਦੀਆਂ ਸੀਗੀਆਂ, ਤੇ ਨਾਲ ਪਾਣੀ ਦਾ ਵੀ ਰਿਸਕ ਸੀਗਾ ਜਦੋਂ ਉਹਦੇ ਵਿੱਚ ਦੀ ਪਾਣੀ ਥੱਲੇ ਫਰਸ਼ ਨੂੰ ਵੀ ਖਰਾਬ ਨਾ ਕਰੇ। ਤੇ ਇਧਰੋਂ ਸੂਰਜ ਦੇਵਤਾ ਵੀ ਹਲਕੇ ਹਲਕੇ ਨਿਕਲੇ ਆਏ ਤੇ ਨਾਲ ਹਵਾ ਚੱਲੀ ਜਾਂਦੀ ਹੈਗੀ। ਅੱਜ ਐਡਾ ਕੋਈ ਬਾਹਲਾ ਇਫੈਕਟਿਵ ਤਾਂ ਹੈ ਨਹੀਂ ਗੀ ਧੁੱਪ, ਕਿਉਂਕਿ ਉਹੀ ਜਿਹੀ ਹਵਾ ਚੱਲੀ ਜਾਂਦੀ ਹੈ, ਉਹਦੇ ਨਾਲ ਜ਼ਿਆਦਾ ਠੰਡ ਲੱਗਦੀ ਹੈਗੀ। ਬੈਠੇ ਨਹੀਂ ਉਹਨੂੰ ਪਤਾ ਲੱਗਦਾ ਹੈਗਾ, ਜਦੋਂ ਖੜ੍ਹੇ ਹੁੰਦੇ ਹੈਗੇ ਉਦੋਂ ਜ਼ਿਆਦਾ ਹਵਾ ਲੱਗਦੀ ਹੈਗੀ। ਬੈਟਰੀ ਨੂੰ ਡੈਡੀ ਕਹਿੰਦੇ ਪਿੰਡ ਟੈਂਕਰ ਤੇ ਚਾਰਜ ਲਵਾ ਦੇ, ਤੇ ਹੁਣ ਬੈਟਰੀ ਨੂੰ ਪਿੰਡ ਹੀ ਲੈ ਕੇ ਚੱਲਦੇ ਹੈਗੇ ਤੇ ਨਾਲ ਇੱਕ ਦੋ ਛੋਟੇ ਛੋਟੇ ਕੰਮ ਹੋਰ ਨੇ, ਉਹ ਨਿਬੇੜ ਆਵਾਂਗੇ ਜਾ ਕੇ। ਸ਼ਾਮ ਦਾ ਟਾਈਮ ਹੋ ਗਿਆ ਤੇ ਮੈਂ ਬੈਟਰੀ ਟੈਂਕਰ ਤੇ ਲਵਾ ਕੇ ਟਰੈਕਟਰ ਵਾਲੀ ਵਾਪਸ ਘਰੇ ਆ ਗਿਆ ਸੀਗਾ। ਮਿਸਤਰੀ ਨੇ ਜਿਹੜਾ ਮਮਟੀ ਦਾ ਫਰਸ਼ ਸੀਗਾ ਉਹ ਕੰਪਲੀਟ ਕਰਤਾ ਮੇਰੇ ਆਉਂਦੇ ਆਉਂਦੇ। ਪਹਿਲਾਂ ਥੋੜ੍ਹਾ ਜਿਹਾ ਘੋਲੂਆ ਕੱਚਾ ਪਾ ਕੇ ਛੱਡਤਾ ਸੀਗਾ, ਦੋ ਕੁ ਬੱਠਲਾਂ ਦਾ ਥਾਂ ਇੱਧਰਲੇ ਪਾਸੇ ਖੂੰਜੇ 'ਚ ਰਹਿ ਗਿਆ ਸੀਗਾ, ਤੇ ਬਾਅਦ ਦੇ ਵਿੱਚ ਹੁਣ ਗੱਜ ਗੁੱਜ ਮਾਰ ਕੇ ਵਧੀਆ ਗੱਲ ਬਣਾਤੀ। ਦੋ ਚਾਰ ਦਿਨਾਂ 'ਚ ਇਹ ਸੁੱਕ ਜੂਗਾ ਤੇ ਫਿਰ ਆਪਾਂ ਇਹਨੂੰ ਪਾਣੀ ਪੂਣੀ ਲਾ ਕੇ ਦੇਖ ਲਾਂਗੇ ਵੀ ਪਾਣੀ ਸਹੀ ਨਿਕਲਦਾ ਹੈਗਾ ਇਹਦਾ। ਵੈਸੇ ਤਾਂ ਏਰੀਆ ਥੋੜ੍ਹਾ ਹੈਗਾ, ਵਧੀਆ ਸਹੀ ਨਿਕਲਣਾ ਹੀ ਚਾਹੀਦਾ ਹੈਗਾ, ਪਰ ਮੈਨੂੰ ਸ਼ੱਕ ਲੱਗਦੀ ਜਿਹੜੇ ਹਿਸਾਬ ਨਾਲ ਇੱਥੋਂ ਖੜ੍ਹੇ ਨੂੰ ਵੀ ਟੈਂਕੀ ਦੇ ਪਰਲੇ ਪਾਸੇ ਹਲਕਾ ਜਿਹਾ ਡੱਬਾ, ਬਾਕੀ ਦੋ ਤਿੰਨ ਦਿਨਾਂ ਤੱਕ ਕਲੀਅਰ ਹੋਈ ਜਾਊਗਾ। ਤੇ ਮਿਸਤਰੀ ਨੇ ਅੱਜ ਫਰਮਾਇਸ਼ਾਂ ਪੂਰੀਆਂ ਕੀਤੀਆਂ ਨੇ ਸਾਰੇ ਦਿਨ 'ਚ। ਆਹ ਵਾਲਾ ਜਿਹੜਾ ਉੱਪਰ ਮਸਾਲਾ ਪਾਉਣਾ ਸੀ, ਇਹ ਫਰਮਾਇਸ਼ ਪੂਰੀ ਕਰਤੀ। ਦੂਜਾ ਜਿਹੜੇ ਆਪਣੇ ਪਰਨਾਲਿਆਂ ਵਾਲੀਆਂ ਥਾਵਾਂ ਸੀਗੀਆਂ, ਐਵੇਂ ਇਹਦੀਆਂ ਸਾਰੇ ਚਾਰ ਪਰਨਾਲੇ ਸੀਗੇ ਆਪਣੇ ਸਾਰੇ ਘਰ ਦੇ, ਤੇ ਉਹ ਵਧੀਆ ਬਣਾ ਤੇ। ਤੇ ਇੱਕ ਉੱਥੇ ਜਿੱਥੇ ਮਿਸਤਰੀ ਹੁਣ ਖੜਾ ਹੈਗਾ, ਉੱਥੇ ਰੈਂਪ ਬਣਾਇਆ ਹੈਗਾ ਮੰਮੀ ਵਾਸਤੇ ਸਪੈਸ਼ਲੀ। ਮੰਮੀ ਕਹਿੰਦੇ ਵੀ ਮੈਨੂੰ ਸਟੈਪ ਉਤਰਨਾ ਥੋੜਾ ਜਿਹਾ ਔਖਾ ਹੈਗਾ ਪਰਲੇ, ਕਿਉਂਕਿ ਆਪਣੇ ਜਿਹੜੇ ਉਧਰਲਾ ਏਰੀਆ ਆ ਗਿਆ ਉਹ ਨੀਵੇਂ ਨੇ ਆਪਣੇ ਕਮਰੇ, ਤੇ ਆਹ ਵਾਲੀ ਜਗ੍ਹਾ ਉੱਚੀ ਹੈਗੀ। ਆਹ ਵਾਲਾ ਰੈਂਪ ਮਿਸਤਰੀ ਬਣਾਈ ਜਾਂਦਾ ਹੈਗਾ ਜਿਹੜਾ ਦੂਜੇ ਪਾਸੇ ਜਾਣ ਨੂੰ ਹੈਗਾ, ਤੇ ਇਹਦੇ ਤੇ ਵੱਟਾਂ ਹੁਣ ਬਣਾਉਣਗੇ, ਕਿਉਂਕਿ ਥੱਲੋਂ ਮੈਂ ਤੇ ਬਿੰਦਰ ਹੁਣ ਚੱਲਾਂਗੇ ਬੋਰੀ ਲੈਣ। ਚੋਪਰਾ ਸੀਮੈਂਟ ਸਾਰਾ ਟੌਪ ਦਾ ਲਾਇਆ ਹੈਗਾ, ਅਲਟਰਾਟੈਕ। ਸਾਰੀ ਜਿੰਨੀ ਚਣਾਈ ਹੋਈ ਹੈਗੀ, ਜਿੰਨਾ ਪਲਾਸਟਰ ਹੋਇਆ ਹੈਗਾ, ਤੇ ਜਿਹੜਾ ਹੁਣ ਵਾਧੂ ਕੰਮਾਂ ਵਾਸਤੇ ਜਿਹੜੀਆਂ ਛੋਟੇ ਮੋਟੇ ਟੁੱਟ ਭੱਜਾਂ ਨੇ, ਉਹਨਾਂ ਦੇ ਵੀ ਆਪਾਂ ਅਲਟਰਾਟੈਕ ਹੀ ਵਰਤ ਰਹੇ ਹਾਂ, ਕਿਉਂਕਿ ਡੈਡੀ ਦੀ ਪਸੰਦ ਹੈਗੀ। ਮਿਸਤਰੀ ਹੋਰੇ ਚਲੇ ਗਏ ਸੀਗੇ, ਜਿਹੜੇ ਆਪਣੇ ਅੰਦਰਲੇ ਪਾਸਿਓਂ ਜੰਗਲੇ ਪਲਾਸਟਰ ਕਰਨ ਵਾਲੇ ਰਹਿੰਦੇ ਨੇ, ਸਵੇਰੇ ਆ ਕੇ ਮਿਸਤਰੀ ਉਹਨਾਂ ਦੀ ਤਿਆਰੀ ਕਰ ਲੂਗਾ, ਤੇ ਬਿੰਦਰ ਵਰਗੇ ਆ ਕੇ ਸਵੇਰੇ ਜਿਹੜੀ ਆਪਣੀ ਮਮਟੀ ਦੇ ਵਿੱਚੋਂ ਮਿੱਟੀ ਕੱਢੀ ਸੀ ਗਿੱਲੀ, ਉੱਥੇ ਸੁੱਕਾ ਰੇਤਾ ਸਿੱਟ ਕੇ, ਤੇ ਜਿਹੜੀ ਆਪਣੀ ਪੁਰਾਣੀ ਮਮਟੀ ਭੰਨੀ ਸੀਗੀ ਉਹਦੇ ਆਲੇ ਦੁਆਲੇ ਪਲਾਸਟਰ ਕਰਨ ਵਾਲਾ ਰਹਿੰਦਾ ਹੈਗਾ, ਉਹਦੀ ਤਿਆਰੀ ਕਰ ਲੈਣਗੇ। ਤੇ ਅੱਜ ਦੇ ਕੰਮ ਦੀ ਅਪਡੇਟ ਇੰਨੀ ਕੁ ਸੀਗੀ, ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।